ਅੰਕਲ, ਸਬਸਿਡੀ ਬਾਰੇ ਦੱਸੋ ਪਹਿਲਾਂ, ਰਿਸਪੌਂਸ ਆ ਰਿਹਾ ਪੂਰਾ?
ਰਿਸਪੌਂਸ ਤਾਂ ਆ ਰਿਹਾ, ਪਰ ਆਪਣਾ
ਉਹਦਾ ਸਹੀ ਦੱਸੋ ਵੀ ਜਾਣਕਾਰੀ ਹੈ ਕੀ ਹੈ
ਜਾਣਕਾਰੀ ਕੰਪਨੀ ਵੱਲੋਂ ਹੈ, ਡਿਸਕਾਊਂਟ ਕਹਿ ਸਕਦੇ ਆਪਾਂ ਨੂੰ ਮੇਨ ਮਹਿੰਦਰਾ ਕੰਪਨੀ ਵੱਲੋਂ, ਸੈਂਟਰ ਦਾ ਜਾਂ ਸਟੇਟ ਦਾ ਕੋਈ ਰੋਲ ਨਹੀਂ ਹੈਗਾ।
ਜੀ। ਮਹਿੰਦਰਾ ਕੰਪਨੀ ਵੱਲੋਂ ਸਿਰਫ ਇਹ, ਇਹਦੇ 'ਚ ਕੋਈ ਸੈਂਟਰ ਦਾ ਜਾਂ ਕੋਈ ਸਟੇਟ ਦਾ ਕੋਈ ਰੋਲ ਨਹੀਂ। ਜਿਹੜੀ ਚਾਲੀ ਪਰਸੈਂਟ ਵਾਲੀ ਆ ਉਹ ਅਲੱਗ ਹੈ,
ਉਹ ਤਾਂ ਅਲੱਗ ਆ, ਉਹ ਸਰਕਾਰ ਦੀ ਹੈ।
ਉਹ ਸਰਕਾਰ ਦੀ, ਗਵਰਨਮੈਂਟ ਦੀ ਹੈਗੀ ਉਹ।
ਹਾਂ, ਉਹ ਆਪਣਾ ਡੇਟ ਖਤਮ ਹੋ ਗਈ ਉਹਦੀ ਵੈਸੇ।
ਇਹ ਸਿਰਫ ਮਹਿੰਦਰਾ ਲੈਵਲ ਤੇ ਕਿਹੜੇ ਟਰੈਕਟਰਾਂ ਤੇ ਹੈ?
ਮਹਿੰਦਰਾ ਦੇ ਤੇ ਯੂਰੋ ਪੰਜ ਸੌ ਪਝੱਤਰ ਤੇ ਪੰਜ ਸੌ ਪਚਾਸੀ, ਚਾਹੇ ਟੂ ਵੀਲ ਲੈ ਲਓ।
ਪੰਜ ਸੌ ਪਚਾਸੀ। ਲੋਕਾਂ ਦਾ ਕੀ ਤੁਹਾਨੂੰ ਫੋਨ ਆ ਕੇ ਕੀ ਆਉਂਦਾ?
ਲੋਕਾਂ ਦਾ ਰਿਸਪੌਂਸ ਤਾਂ ਇਹ ਹੈ ਵੀ ਅੱਸੀ ਪਰਸੈਂਟ ਵਾਲੇ ਤੇ ਜ਼ਿਆਦਾ ਰਿਸਪੌਂਸ ਹੈ।
ਅੱਛਾ, ਅੱਸੀ ਵਾਲੀ ਤੇ ਜ਼ਿਆਦਾ ਹੈ
ਹਾਂ, ਉਹ ਫਿਰ ਸ਼ਾਇਦ ਇਹ ਸਮਝਦੇ ਆ ਵੀ ਅੱਸੀ ਪਰਸੈਂਟ ਹੈ।
ਵੀ ਉਦੋਂ ਦੇ ਫੋਨਾਂ ਨੇ ਉਹ ਬੰਬ ਬੁਲਾਈ ਪਈ ਹੈ, ਧੂੜ ਕੱਢੀ ਪਈ।
ਹਾਂ, ਉਦੋਂ ਦੀ ਬਹੁਤ ਉਹ ਚੱਲ ਰਿਹਾ ਵੀ ਏਟੀ, ਪਰ ਪੁੱਛਦਾ ਕਿੱਥੇ ਤੱਕ ਹੈ ਵੀ ਅੱਸੀ ਪਰਸੈਂਟ ਸਬਸਿਡੀ।
ਅੱਸੀ ਪਰਸੈਂਟ ਸਬਸਿਡੀ, ਹਾਂ ਬਿਲਕੁਲ।
ਜਦ ਉਹਨੂੰ ਪੈਸੇ ਦੱਸਦੇ ਵੀ ਇੰਨਾ ਡਿਸਕਾਊਂਟ ਹੈ ਮਹਿੰਦਰਾ ਵੱਲੋਂ, ਉਹ ਫਿਰ ਅਗਲਾ ਉਹ ਨਹੀਂ ਕਰਦਾ, ਜਿਹੜੀ ਜ਼ਿਆਦਾ ਅੱਸੀ ਪਰਸੈਂਟ ਦੀ ਜ਼ਿਆਦਾ ਹੋਵੇ।
ਹੂੰ ਹੂੰ ਅੱਸੀ ਪਰਸੈਂਟ ਦਾ ਜ਼ਿਆਦਾ ਰੌਲਾ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲਓ ਜੀ, ਬਰਸਾਤ ਹੋ ਗਈ। ਬਰਸਾਤ ਹੋਣ ਕਰਕੇ ਗੰਨੇ 'ਚ ਖੜ ਗਿਆ ਪਾਣੀ। ਅੱਛਾ, ਇੱਕ ਹੈ ਜ਼ਿਮੀਂਦਾਰ ਦੇ ਘਰ ਕੋਈ ਵੀ ਅੱਜ ਨਾ ਤਾਂ ਕਦੇ ਸੰਦ ਪੂਰੇ ਹੋ ਸਕਦੇ ਆ ਖੇਤੀਬਾੜੀ ਵਾਲੇ। ਅੱਛਾ, ਐ ਨਹੀਂ ਪਤਾ ਵੀ ਕਿਹੜੇ ਟਾਈਮ ਕਿਹੜੀ ਚੀਜ਼ ਦੀ ਲੋੜ ਪਏ,
ਸਤਿ ਸ਼੍ਰੀ ਅਕਾਲ ਜੀ।
ਹੈਨਾ?
ਪਤਾ ਕਿਆ ਇਹਦੇ ਹਰੇਕ ਕੋਈ ਵੀ ਚੀਜ਼ ਆ, ਕਿਸੇ ਵੀ ਨਾਲ ਨਹੀਂ ਸਰਦਾ।
ਕਿਸੇ ਵੀ ਨੂੰ ਸਰਦਾ ਨਹੀਂ, ਹੈਨਾ?
ਜਿਹੜੀ ਨੇ ਜਿਹੜਾ ਕੰਮ ਕਰਨਾ ਚੀਜ਼ ਨੇ, ਉਹ ਚਾਹੀਦੀ ਚਾਹੀਦੀ ਹੈ।
ਹੂੰ ਅੱਜ ਹੁਣ ਕੱਢਣ ਲੱਗਿਆ ਕਿਉਂਕਿ ਇੱਕ ਸੌ ਇੱਕ ਪਾਵਰ ਆ, ਫੋਰ ਬਾਈ ਫੋਰ ਆ।
ਹੂੰ। ਹਾਂ, ਚਾਰ ਟਾਇਰ ਜ਼ੋਰ ਮਾਰਦੇ ਨੇ ਜਦ ਆਪਾਂ ਰੋੜਦੇ ਆ, ਜਦ ਆਪਾਂ ਰੋੜਦੇ ਆ।
ਅੱਛਾ, ਆ ਬਾਈ ਦੇਖੋ, ਪੱਲੀਆਂ ਦੇ ਭਾਰ ਥੱਲੇ ਆਇਆ ਵਾ ਇਹ। ਇਹਦੀ ਅੱਜ ਲੋੜ ਪੈ ਗਈ ਸਾਨੂੰ, ਇਹਦੀ ਲੋੜ ਤਾਂ ਪੈ ਗਈ। ਤੁਹਾਨੂੰ ਸਾਰਾ ਪ੍ਰੋਸੈਸ ਅੱਜ ਦੀ ਵੀਡੀਓ 'ਚ ਆਪਾਂ ਦਿਖਾਵਾਂਗੇ।
ਲੈ ਵਧੀਆ।
ਪਹਿਲਾਂ ਇਹਦੀ ਅਨਬਾਕਸਿੰਗ ਕਰ ਲਈ, ਕਿਉਂਕਿ ਪਹਿਲਾਂ ਤਾਂ ਤਾਰ ਇਹਦੀ ਗ੍ਰੈਂਡ ਓਪਨਿੰਗ ਕਰ ਪਹਿਲਾਂ। ਵਾਹ ਜੀ ਵਾਹ,
ਦੇਖੀ ਹੁਣ ਇੱਕ ਹੋਰ ਦੇਖੀ, ਜ਼ਿੰਦਗੀ 'ਚ ਜ- ਜਦ ਮਰਜ਼ੀ ਇਹਦੀ ਸਰਫ ਮਾਰ ਲਈ, ਪਹਿਲੀ ਕਿੱਕ ਸਟਾਰਟ।
ਦੇਖੋ। ਹਾਂ, ਖੜ ਜਾ, ਲਾਠੀ ਚੱਕ ਦੇ, ਲਾਠੀ ਚੱਕ ਲੈਣ ਦੇ। ਇਹ ਪਹਿਲੀ ਕਿੱਕ ਸਟਾਰਟ ਹੋਊਗਾ?
ਹੁਣ ਦੇਖੀ ਕਿ- ਕਿ- ਕਿੰਨੇ ਟਾਈਮ ਹੋ ਗਿਆ ਇਹਨੂੰ ਖੜੇ ਨੂੰ।
ਨਹੀਂ, ਮੁਸ਼ਕਲ ਆ। ਖੜ ਜਾ, ਪਹਿਲਾਂ ਆ ਚੱਕ ਦੇਣ ਦੇ, ਆ ਕਲ ਤੇਲ ਦੀ ਇੱਥੇ ਨੂੰ ਲੰਘਣਾ।
ਉਹ ਆਹ ਦੇਖ, ਹਾਂ ਘੁੰਮ ਗਿਆ ਦੇਖ।
ਹੂੰ
ਉਹਨੂੰ ਮੈਂ ਅੱਗੇ ਨੂੰ ਖਿੱਚ ਮਾੜਾ ਜਿਹਾ ਇਹਨੂੰ।
ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ ਕੋਕੀਆ।
ਆ ਜਾਣਾ ਤੂੰ।
ਇਹ ਚੱਕ ਕੇ ਤਾਂ ਬਸ ਪਰਲੀ ਸਾਈਡ ਖਾਲੇ 'ਚ ਗੇਰਨਾ, ਕਿਉਂਕਿ ਪੀਪੀ ਦੇ ਦੇ ਪੀਪੀ। ਪੱਥਰ ਤਾਂ ਹੋਇਆ ਵਾ ਹਲੇ ਵੀ, ਹਨਾ?
ਓਏ ਇੱਕ ਹੋਰ ਦੇਖ ਹੈ, ਟੈਂਕੀ ਖੋ ਟੈਂਕੀ ਦਾ ਢੱਕਣ ਖੋਲ ਕੇ ਦੇਖਿਆ, ਅਹ ਤੇਲ ਸਾਲਾ ਫੁੱਲ ਪਈ ਹੈ ਟੈਂਕੀ।
ਹੂੰ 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 ਤੇਲ ਫੁੱਲ ਪਿਆ। ਉਰੇ ਵਾਲਾ ਪਾਈਪ ਆ ਚ ਇਹਦਾ ਖਲੋੜੇ ਨਹੀਂ, ਜਿਹੜਾ ਉਰੇ ਵਾਲਾ ਪਾਈਪ ਹੈ।
ਉਹ ਦੇਖ ਲੈਂਦੇ ਇੱਥੇ, ਲੱਭ ਲੈਂਦੇ, ਇੱਥੇ ਹੀ ਹੋਣਾ ਕਿਤੇ ਨਾ ਕਿਤੇ।
ਆ ਆ ਵੀ ਹੈਗਾ ਆਪਣੇ ਕੋਲੇ ਸਮਝ। ਇੱਕ ਹੁਣ ਪੀਪੀ ਚਾਹੀਦੀ ਹੈ, ਪੈਪ
ਇਹਦੀ ਤਾਂ ਲੋੜ ਨਹੀਂ ਹੈਗੀ, ਪੀਪੀ ਚਾਹੀਦੀ। ਪੈਪ ਉਹਦੇ ਪਏ,
ਪੈਪ ਦੱਸ ਕਿਹੜਾ ਚੱਕਣਾ ਪਿਆ?
ਕੋਈ ਛੋਟਾ ਜਿਹਾ ਟੋਟਾ ਚੱਕ ਲਾ ਦੇਖ ਕੇ।
ਇੱਕ ਟੋਟੀ ਨਾਲ ਸਰਜੂ, ਆਪਾਂ ਤਾਂ ਪਾਈਪ ਪਾ ਕੇ ਇੱਥੇ ਗੇਰਨਾ।
ਹਾਂ ਹਾਂ, ਆਹੀ ਚੱਕ ਲਾ, ਮੈਂ ਕਹਿੰਦਾ ਉੱਪਰੇ ਪਿਆ ਜਿਹੜਾ। ਠੀਕ ਆ, ਇਹ ਜੇ ਪਾਟਿਆ ਪਊਗਾ ਵੱਢ ਦੂੰਗੇ ਯਾਰ ਜਿੱਥੇ ਤੇ।
ਆ ਤਾਂ ਥੱਲੇ ਆ ਥੋੜੇ ਥੋੜੇ ਗਲੀਆਂ ਹੈਗੀਆਂ, ਚੱਲ ਗੇਰੂਗਾ।
ਉਹ ਇੰਨੇ ਕੁ ਦਾ ਕਿਆ ਹੁੰਦਾ,
ਬਹੁਤ ਹੈ ਇਹਨਾਂ ਕਿ
ਵਾਧੂ ਆ।
ਚਲੋ ਖਿੱਚ ਲਈ, ਟਾਈਮ ਨਾਲ ਲਾਈਏ।
ਇਹਨੂੰ ਸਟਾਰਟ ਵੀ ਕਰਕੇ ਦੇਖ ਲੈਂਦੇ।
ਹੋਈ ਜਾਣਾ ਸਟਾਰਟਿੰਗ ਇਹਦੀ ਕਿਤੇ ਮਾੜੀ ਥੋੜੀ ਆ।
ਮੈਂ ਪਾਈਪ ਦੇਖਾਂ ਇਹਦਾ ਕਿੱਥੇ ਆ ਨਾ।
ਪਹਿਲੀ ਕਿੱਕ ਸਟਾਰਟ ਹੈ ਤਾਂ ਹੁਣ ਦੇਖੀ ਤੇ ਇਹਨੂੰ। ਹੂੰ
ਬਸ ਰਹਿਣ ਦੇ ਇਹਨੂੰ ਤਾਂ ਆਹ ਲਾ ਦੇ ਲਾਉਣਾ।
ਹਾਂ ਹਾਂ ਔਖਾ ਜਿਹਾ ਹੁੰਦਾ। ਦਰਵਾਜ਼ਾ ਲਾ ਦੋ
ਤਾਰਤੀ ਠੰਡ ਰੇਸਾਂ ਮਾਰ ਕੇ।
ਨਾ, ਇਹ ਤਾਂ ਸਟਾਰਟ ਹੋ ਕੇ ਪਹਿਲਾਂ ਸਕੰਜਾ ਪਾ ਕੇ ਲਿਆਏ ਆ। ਇਹਦੇ ਪਿੱਛੇ ਟਰਾਲੀ ਪਾਈ ਵੀ ਹੋਣੀ ਤੁਹਾਡੀ ਹੈ ਨਾ। ਚਲ ਆ ਜਾਓ ਫਿਰ। ਲਓ ਜੀ, ਇਹ ਆਪਣਾ ਆ ਗਿਆ ਗੰਨਾ ਪਚਾਸੀ, ਇਹ ਦੂਈ ਵਾਰ ਆਇਆ। ਇਹਨੂੰ ਗੋਗੀ ਮੁੱਢਾ ਕਹਿ ਦਿੰਦੇ ਹੂੰ। ਤੇ ਇਹ ਆ ਗਈ ਸਾਡੇ ਪਿੰਡ ਦੀ ਫਿਰਨੀ। ਉਹ ਜਿੱਥੇ ਤੁਸੀਂ ਖੜੇ ਦੇਖ ਰਹੇ ਹੋ ਚਾਚੇ ਉਹਨਾਂ ਨੂੰ, ਉੱਥੇ ਤੇ ਐਂ ਸਿੱਧਾ ਜਾ ਕੇ ਆਪਣੇ ਖੇਤਾਂ ਵੱਲ ਨੂੰ ਪਹੀ ਚੱਲ ਜਾਂਦੀ ਹੈ। ਤੇ ਆਪਾਂ ਪਿੰਡ ਦੀ ਫਿਰਨੀ ਤੇ ਖੜੇ ਆ ਇਸ ਟਾਈਮ। ਤੇ ਹੁਣ ਆਪਾਂ ਨੇ ਕਰਨਾ ਸੂੰਟਕਾ ਫਿੱਟ, ਕਿਉਂਕਿ ਖੋਲ੍ਹ ਨਟ ਜਿਹਾ ਖੁੱਲ ਗਏ। ਪਹਿਲਾਂ ਇਹਨੂੰ ਸਿੱਧਾ ਕਰ ਲਈਏ ਯਾਰ ਫੜ ਕੇ। ਚਾਚੇ ਵੀ ਆ ਰਹੇ ਆ। ਚੱਲ
ਖੜੇ ਨੂੰ ਚੱਕ।
ਇੱਧਰ ਸੂੰਡਕਾ ਉਰੇ ਨਾ ਪਹੀ ਪਰ ਖੜਾ ਕੇ ਇੰਨਾ ਕੁ ਨਜ਼ਾਰਾ ਵੀ ਹਾਂ। ਫਿਰ ਉੱਥੇ ਕਵਾੜ ਜੇ ਦੇ ਵਿੱਚ ਸਾਨੂੰ ਤੰਗੀ ਕਰਨੀ ਤੇ ਇੱਥੇ ਆ ਕੋਈ ਕੂਈ ਦੇ ਵਿੱਚ ਅਸੀਂ ਨੇ ਸੂੰਡਕਾ ਗੇਰ ਦੇਣਾ, ਪਾਣੀ ਸਾਰਾ ਕੂਈ ਦੇ ਵਿੱਚ ਉਤਰੀ ਜਾਣਾ ਤੇ ਅਸੀਂ ਚੱਕ ਕੇ ਪਾਣੀ ਇੱਧਰ ਆ ਖਾ ਨਾਲ ਨਾਲ ਇੱਧਰ ਟੋਬਿਆਂ ਵਾਲੀ ਉਹਨਾਂ ਉਹਦਾਂ ਦੀ ਢੇਰਾਂ ਵਾਲੀ ਜਗ੍ਹਾ, ਇਹ ਢੇਰਾਂ ਵਾਲੀ ਜਗ੍ਹਾ 'ਚ ਕਰ ਦੇਣਾ ਆਪਾਂ ਨੇ। ਕੰਢੇ ਆ ਮੜ ਜਾ ਬਚਾ ਕੇ ਚੱਲੀ। ਹੂੰ ਝੀਂਗਾਂ ਜਿਹੀਆਂ ਚੱਕਣੀਆਂ ਪੈਣੀਆਂ ਹਨਾ ਗੋਗੀਆ। ਕਸ ਨਟ ਤੂੰ, ਅਸੀਂ ਚੱਕਦੇ ਝੀਂਗਾਂ ਜੀਆਂ ਚੰਗੀ ਤਰ੍ਹਾਂ ਕੱਸਦੀ ਇਹਨੂੰ।
ਆ ਭਾਰੀ ਆ ਇਹ ਤਾਂ।
ਇਹ ਇੱਕ ਬੰਨ ਲਿਆ ਹੁੰਦੇ ਨੇ ਅਸੀਂ ਥੈਲਾ, ਉਹ ਸੁੰਡ ਕੇ ਤੇ ਮੂੰਹ ਤੇ ਬੰਨ ਦੇਣਾ। ਤੇ ਇਹਨੂੰ ਹੁਣ ਕਰਦੇ ਆ ਸਟਾਰਟ ਇੰਜਣ ਨੂੰ। ਇੱਕ ਵਾਰ ਪਹਿਲਾਂ ਆ ਕਰ ਲਈਏ, ਸੁੰਡ ਕੇ ਨੂੰ ਬੰਨ ਕੇ ਨਾ ਥੈਲਾ ਮੂੰਹ ਤੇ ਉਹਦੇ, ਉਹਨੂੰ ਖੂਹ ਦੇ ਖੂਹ ਦੇ ਵਿੱਚ ਗੇਰ ਦੇਣਾ ਆਪਾਂ ਨੇ। ਨਾ ਬੰਨਣਾ। ਮੌਸਮ ਗੁੰਮ ਜਾ ਹੋਇਆ ਵਾ ਅੱਜ, ਕੋਈ ਸਮਝ ਨਹੀਂ ਲੱਗ ਰਹੀ ਹੈ ਨਾ। ਅੱਜ ਅੱਖਾਂ ਜਿਹੀਆਂ ਨਹੀਂ ਬੰਦ ਹੋਈ ਜਾਂਦੀਆਂ ਤੇਰੀਆਂ ਵੀ ਗੋਗੀ ਤੇਰੀ।
ਲੱਸੀ ਦਾ
ਹਾਂ ਮੁੱਕਰ ਗਿਆ ਓਏ, ਦੇਖ ਲੈ ਸ਼ਰੇਆਮ ਮੁੱਕਰ ਗਿਆ ਬੰਦਾ।
ਲੱਸੀ ਦਾ ਲੱਸੀ ਦਾ ਕਮਾਲ ਆ ਵੀਰੇ।
ਲੱਸੀ ਦਾ ਕਮਾਲ ਆ ਹਨਾ। ਹਰੇਕ ਮਸ਼ੀਨਰੀ ਦਾ ਆਪਣਾ ਹਿਸਾਬ ਹੈ, ਕਿਸੇ ਨੇ ਕਿਸ ਤਰੀਕੇ ਕਿਸੇ ਨੇ ਕਿਸ ਤਰੀਕੇ ਨਾਲ ਚੱਲਣਾ, ਕਿਸੇ ਨੇ ਕਿਸੇ ਨਾਲ ਚੱਲਣਾ, ਚਲਾਉਣਾ ਪੈਣਾ।
ਆਪਾਂ ਨੂੰ ਸਾਰਾ ਕੁਝ ਹੀ ਆਉਂਦਾ ਚਲਾਉਣਾ, ਦੇਖ ਲੈ। ਆਪਾਂ ਨੂੰ ਦੇਖ ਲੈ, ਸਾਰਾ ਕੁਝ ਚਲਾਉਣਾ ਆਉਂਦਾ। ਲਾਇਸੈਂਸ ਬਣੇ ਵੀ ਆਪਣੇ ਹੈ ਨਾ ਹੈਵੀ, ਮੇਰਾ ਨਹੀਂ ਬਣਿਆ ਹੋਇਆ।
ਹਾਂ ਐਤਕੀ ਮੀਂਹ ਚੰਗੇ ਆਹ ਦੋ ਤਿੰਨ ਦਿਨਾਂ ਦੇ ਨਾ ਜਿਹੜਾ ਦੜੂਕਾ ਜਿਹਾ ਚੱਲਿਆ, ਜਿਹੜਾ ਕੱਲ ਵੀ ਕੱਲ ਪਰਸੋਂ ਗਿਰਿਆ, ਕੱਲ ਗਿਰਿਆ ਜਿਹੜਾ ਮੀਂਹ।
ਪਾਣੀ ਕੱਲ ਮੀਂਹ ਤਾਂ ਬਹੁਤ ਪਿਆ, ਤੂੰ ਤਾਂ ਹੈ ਨਹੀਂ, ਤਾਂ ਦੇਖਿਆ ਹੀ ਨਹੀਂ।
ਤੁਸੀਂ ਚਰੀ ਵੱਢਣ ਨਾ, ਮੈਂ ਦੇਖਿਆ ਆਉਂਦੇ ਹੁੰਦੇ ਨੇ, ਮੈਨੂੰ ਮਿਲਿਆ ਕਿ ਫਤਿਹਗੜ੍ਹ ਸਾਹਿਬ ਤੇ ਪਰਾਂ ਥੋੜਾ ਜਿਹਾ।
ਨਹੀਂ ਨਹੀਂ ਨਹੀਂ, ਉੱਕਣਾ ਨਹੀਂ ਨਾ ਦੇਖਿਆ। ਉਹ ਨਹੀਂ, ਉਹ ਗੱਲੇ ਨਹੀਂ ਬਣੀ ਹੈਗੀ ਜਿੱਕਣਾ ਦੇਖਣਾ ਚਾਹੀਦਾ ਤੈਨੂੰ।
ਲਾਈਵ ਨਹੀਂ ਨਾ ਦੇਖਿਆ।
ਪੈਪ ਅੱਜ ਬਾਅਦ ਚ ਬੰਨਿਆ ਅਸੀਂ ਨੇ, ਸਾਨੂੰ ਐ ਤਾਂ ਵੀ ਚਲਾ ਲਈ ਇੱਕ ਵਾਰ। ਸਟਾਰਟ ਵਧੀਆ ਹੋ ਗਿਆ, ਪਹਿਲੀ ਕਿੱਕ ਸਟਾਰਟ ਹੋ ਗਿਆ। ਥੋੜੀ ਰੇਸ ਘਟਾਉਣੀ ਹੈ ਇਹਦੀ, ਪਲਾਸ ਲਿਆਉਣਾ ਘਰ ਤੋਂ ਜਾ ਕੇ। ਲੈ ਲਓ, ਪੈਪ ਨੂੰ ਐਂ ਕਰਦਾ, ਪਾੜ ਦੂੰਗਾ ਪੈਪ ਨੂੰ ਮੈਂ, ਇੰਨਾ ਪ੍ਰੈਸ਼ਰ ਹੈ।
ਠੀਕ ਆ, ਠੀਕ ਆ।
ਜਾਂ ਗੋਗੀ ਉੱਥੇ ਲਾਇਆ ਥੱਲਾ ਮੂਰੇ,
ਮੈਂ ਪਾਪੇ ਨੂੰ ਲਾ ਲੈਣਾ, ਮੈਂ ਤੈਨੂੰ ਬੈਠਣਾ।
ਮੈਂ ਤੈਨੂੰ ਪਲਾਸ ਫੜਾ ਕੇ ਜਾਣਾ, ਉਹਦੀ ਰੇਸ ਘਟਾ ਲਈ ਫਿਰ, ਠੀਕ ਹੈ? ਆ ਫੜ ਚਾਬੀ। ਲਓ ਜੀ, ਫਤਿਹਗੜ੍ਹ ਸਾਹਿਬ ਏਜੰਸੀ ਦੇ ਵਿੱਚ ਆਇਆ ਜੀ ਅੱਜ ਗੱਡੀ ਲੈ ਕੇ। ਅੰਕਲ ਉਹਨਾਂ ਨੇ ਬੁਲਾਇਆ ਸੀ। ਅੰਕਲ, ਸਬਸਿਡੀ ਬਾਰੇ ਦੱਸੋ ਪਹਿਲਾਂ, ਰਿਸਪੌਂਸ ਆ ਰਿਹਾ ਪੂਰਾ?
ਰਿਸਪੌਂਸ ਤਾਂ ਆ ਰਿਹਾ, ਪਰ ਆਪਣਾ
ਉਹਦਾ ਸਹੀ ਦੱਸੋ ਵੀ ਜਾਣਕਾਰੀ ਹੈ ਕੀ ਹੈ
ਜਾਣਕਾਰੀ ਕੰਪਨੀ ਵੱਲੋਂ ਹੈ, ਡਿਸਕਾਊਂਟ ਕਹਿ ਸਕਦੇ ਆਪਾਂ ਨੂੰ ਮੇਨ ਮਹਿੰਦਰਾ ਕੰਪਨੀ ਵੱਲੋਂ, ਸੈਂਟਰ ਦਾ ਜਾਂ ਸਟੇਟ ਦਾ ਕੋਈ ਰੋਲ ਨਹੀਂ ਹੈਗਾ।
ਜੀ। ਮਹਿੰਦਰਾ ਕੰਪਨੀ ਵੱਲੋਂ ਸਿਰਫ ਇਹ, ਇਹਦੇ 'ਚ ਕੋਈ ਸੈਂਟਰ ਦਾ ਜਾਂ ਕੋਈ ਸਟੇਟ ਦਾ ਕੋਈ ਰੋਲ ਨਹੀਂ। ਜਿਹੜੀ ਚਾਲੀ ਪਰਸੈਂਟ ਵਾਲੀ ਆ ਉਹ ਅਲੱਗ ਹੈ,
ਉਹ ਤਾਂ ਅਲੱਗ ਆ, ਉਹ ਸਰਕਾਰ ਦੀ ਹੈ।
ਉਹ ਸਰਕਾਰ ਦੀ, ਗਵਰਨਮੈਂਟ ਦੀ ਹੈਗੀ ਉਹ।
ਹਾਂ, ਉਹ ਆਪਣਾ ਡੇਟ ਖਤਮ ਹੋ ਗਈ ਉਹਦੀ ਵੈਸੇ।
ਇਹ ਸਿਰਫ ਮਹਿੰਦਰਾ ਲੈਵਲ ਤੇ ਕਿਹੜੇ ਟਰੈਕਟਰਾਂ ਤੇ ਹੈ?
ਮਹਿੰਦਰਾ ਲੈਵਲ ਤੇ ਯੂਵੋ ਪੰਜ ਸੌ ਪਝੱਤਰ ਤੇ ਪੰਜ ਸੌ ਪਚਾਸੀ, ਚਾਹੇ ਟੂ ਵੀਲ ਲੈ ਲਓ।
ਪੰਜ ਸੌ ਪਚਾਸੀ। ਲੋਕਾਂ ਦਾ ਕੀ ਤੁਹਾਨੂੰ ਫੋਨ ਆ ਕੇ ਕੀ ਆਉਂਦਾ?
ਲੋਕਾਂ ਦਾ ਰਿਸਪੌਂਸ ਤਾਂ ਇਹ ਹੈ ਵੀ ਅੱਸੀ ਪਰਸੈਂਟ ਵਾਲੇ ਤੇ ਜ਼ਿਆਦਾ ਰਿਸਪੌਂਸ।
ਅੱਛਾ, ਅੱਸੀ ਵਾਲੀ ਤੇ ਜ਼ਿਆਦਾ ਹੈ
ਹਾਂ, ਉਹ ਸ਼ਾਇਦ ਇਹ ਸਮਝਦੇ ਆ ਵੀ ਅੱਸੀ ਪਰਸੈਂਟ ਹੈ।
ਵੀ ਉਦੋਂ ਦੇ ਫੋਨਾਂ ਨੇ ਉਹ ਬੰਬ ਬੁਲਾਈ ਪਈ ਹੈ, ਧੂੜ ਕੱਢੀ ਪਈ।
ਹਾਂ, ਉਦੋਂ ਦੀ ਬਹੁਤ ਉਹ ਚੱਲ ਰਿਹਾ ਵੀ ਪਰ ਪੁੱਛਦਾ ਕਿੱਥੇ ਤੱਕ ਹੈ ਵੀ ਅੱਸੀ ਪਰਸੈਂਟ ਸਬਸਿਡੀ।
ਅੱਸੀ ਪਰਸੈਂਟ ਸਬਸਿਡੀ, ਹਾਂ ਬਿਲਕੁਲ।
ਜਦ ਉਹਨੂੰ ਪੈਸੇ ਦੱਸਦੇ ਵੀ ਇੰਨਾ ਡਿਸਕਾਊਂਟ ਹੈ ਮਹਿੰਦਰਾ ਵੱਲੋਂ, ਉਹ ਫਿਰ ਅਗਲਾ ਉਹ ਨਹੀਂ ਕਰਦਾ, ਜਿਹੜੀ ਜ਼ਿਆਦਾ ਅੱਸੀ ਪਰਸੈਂਟ ਦੀ ਜ਼ਿਆਦਾ ਹੋਵੇ।
ਹੂੰ ਹੂੰ ਅੱਸੀ ਪਰਸੈਂਟ ਦਾ ਜ਼ਿਆਦਾ ਰੌਲਾ ਪੈਂਦਾ। ਅੱਜ ਦੋ ਟਰੈਕਟਰ ਡਿਲੀਵਰ ਹੋ ਰਹੇ ਆ ਜੀ।
ਦੋ ਤੀਜਾ ਦੇਖਦੇ ਹਾਂ, ਸ਼ਾਇਦ ਪਰਮਾਤਮਾ ਦੀ ਕਿਰਪਾ ਨਾਲ ਤੀਜਾ ਵੀ ਕਰ ਦੂਗਾ।
ਚਲੋ ਬਹੁਤ ਬਹੁਤ ਮੁਬਾਰਕਾਂ ਜੀ। ਨਾ ਨਾ ਚਲੋ ਮਹਾਰਾਜ ਏਦਾਂ ਹੀ ਚੜ੍ਹਦੀ ਕਲਾ। ਗੱਡੀ ਸੋਹਣੀ ਹੈ।
ਹਾਂ, ਗੱਡੀ ਬਹੁਤ ਸੋਹਣੀ ਹੈ, ਗੱਡੀ ਦਾ ਸਭ ਤੋਂ ਹਾਂ।
ਬਸ ਬਸ ਕਿੰਨੇ ਤੇ ਦੋ ਮਿੰਟ ਆ ਗਏ ਜੀ। ਤੇ ਅੱਜ ਕਿਹੜੇ ਕਿਹੜੇ ਟਰੈਕਟਰ ਦੇ ਰਹੇ ਆ ਜੀ?
ਅੱਜ ਆਪਾਂ ਸੱਤ ਸੌ ਪਚਵੰਜਾ ਤੇ ਛੇ ਸੌ ਪਚਵੰਜਾ।
ਅੱਛਾ, ਇੱਕ ਆਹ ਸੱਤ ਸੌ ਪਚਵੰਜਾ ਆ ਗਿਆ।
ਹਾਂ, ਇਹ ਪਚੱਤਰ ਹਾਰਸ ਪਾਵਰ ਹੈ।
ਇਹ ਕਿੰਨੀ ਹਾਰਸ ਪਾਵਰ ਤੇ ਹੈ ਜੀ? ਪਚੱਤਰ ਹਾਰਸ ਪਾਵਰ। ਇਹਨੂੰ ਟਾਇਰ ਆ ਗਏ ਜੀ ਪਿੱਛੇ ਵਾਲੇ ਅਠਾਰਾਂ ਚਾਰ ਤੀਹ ਦੇ ਤੇ ਫਰੰਟ ਆ ਗਏ ਇਹਨੂੰ ਬਾਰਾਂ ਦੋ ਚੌਵੀ।
ਆ ਜਾਓ,
ਬੜਾ ਜ਼ਬਰਦਸਤ ਜਿਹਾ ਟਰੈਕਟਰ ਲੱਗਦਾ ਹਨਾ, ਬੜਾ ਜ਼ਬਰਦਸਤ।
ਹਾਂ ਪੂਰਾ ਹੋ।
ਇਹ ਇਹਦੇ 'ਚ ਵੀ ਮੋਡ ਹੈ ਜੀ?
ਇਹਦੇ 'ਚ ਵੀ ਮੋਡ ਆ ਜੀ
ਠੀਕ ਹੈ, ਮਤਲਬ ਇਹਦੇ 'ਚ ਉਹੀ ਜਿਵੇਂ ਛੇ ਸੌ ਪਚਵੰਜਾ ਪੰਜਾਹ ਸੱਠ ਸੱਠ ਸੱਤਰ ਵਾਲਾ ਤਾਂ ਇਹ ਮਤਲਬ ਇਹਦੇ 'ਚ ਵੀ ਥੋੜੀ ਥੋੜੀ ਕੀਮਤ ਪਾਵਰਾਂ 'ਚ ਫਰਕ ਪਈ ਜਾਂਦਾ, ਸਿਸਟਮ ਸੇਮ ਹੈ।
ਛੇ ਸੌ ਪਚਵੰਜਾ। ਹਾਂ ਹਾਂ, ਥੋੜਾ ਪਾਵਰਾਂ 'ਚ ਫਰਕ, System same.
ਠੀਕ ਹੈ ਠੀਕ ਹੈ। ਤੇ ਇੱਕ ਉਹ ਉਹ ਟਰੈਕਟਰ ਦੀ ਵੀ ਧਵਾਈ ਚੱਲਦੀ ਮੈਨੂੰ ਲੱਗਦਾ, ਉਹ ਵੀ ਦੇਣਾ ਹੈ ਨਾ?
ਉਹ ਵੀ ਦੇਣਾ, ਉਹ ਛੇ ਸੌ ਪਚਵੰਜਾ।
ਠੀਕ ਹੈ। ਫਿਲਹਾਲ ਆਪਣੇ ਕੋਲ ਅਵੇਲੇਬਲ ਹੁੰਦੇ ਨੇ ਜੀ, ਕਿਸੇ ਵੀਰ ਨੇ ਆਉਣਾ ਦੇਖਣ ਟਰੈਕਟਰ, ਕਿਹੜੇ ਕਿਹੜੇ ਖੜੇ ਹੁੰਦੇ ਆਪਣੇ ਕੋਲ ਹਰ ਟਾਈਮ?
ਆਪਣੇ ਕੋਲ ਸਾਰੇ ਦਾ ਇੱਕ ਇੱਕ ਮਾਡਲ ਹੁੰਦਾ,
ਨੋਵੋ ਚ ਛੇ ਸੌ ਪੰਜ,
ਛੇ ਸੌ ਪੰਜ, ਛੇ ਸੌ ਪਚਵੰਜਾ, ਸੱਤ ਸੌ ਸੱਤ ਸੌ ਪਚਵੰਜਾ ਜਿਹੜੀ ਸਪੈਸ਼ਲੀ ਆਰਡਰ ਤੇ ਮਿਲਦਾ, ਆਰਡਰ ਤੇ ਮਿਲਦਾ।
ਇਹ ਇਹ ਆਰਡਰ ਤੇ ਹੀ ਆਉਂਦਾ। ਠੀਕ ਹੈ।
ਕਿਉਂ ਇਹ ਛੇ ਸੌ ਪਚਵੰਜਾ ਖੜਾ ਮਿਲ ਜਾਂਦਾ C R D.
ਜਿਹੜੀ ਛੇ ਸੌ ਪਚਵੰਜਾ ਖੜਾ ਮਿਲ ਜਾਂਦਾ C R D I ਤੇ ਪੰਜਾਹ ਪਾਵਰ ਚ?
ਪੰਜਾਹ ਪਾਵਰ ਚ ਪੀ ਐਸ ਆ ਜਾਂਦਾ, ਅਲਟਰਾ ਛੇ ਸੌ ਪੰਜ ਆ ਜਾਂਦਾ, ਯੂਵੋ ਪੰਜ ਸੌ ਪਚਾਸੀ ਆ ਜਾਂਦਾ, ਪੰਜ ਸੌ ਪਚਾਸੀ ਐਕਸ ਪੀ ਆ ਜਾਂਦਾ।
ਹਾਂਜੀ ਠੀਕ ਹੈ, ਪਚਾਸੀ ਆ ਜਾਂਦਾ। ਅੱਛਾ, ਐਕਸ ਪੀ ਆ ਜਾਂਦਾ।
ਹਾਂ,
ਵੀ ਜਾਣੀ ਤੁਹਾਡੇ ਕੋਲੇ ਮਤਲਬ ਪੰਜਾਹ ਕੈਟਾਗਰੀ, ਸੱਠ ਕੈਟਾਗਰੀ, ਸੱਤਰ ਕੈਟਾਗਰੀ ਦੇ ਟਰੈਕਟਰ ਖੜੇ ਹੁੰਦੇ ਆ ਹਰ ਟਾਈਮ।
ਖੜੇ ਹੁੰਦੇ ਆ।
ਠੀਕ ਹੈ ਜੀ। ਆਓ ਇੱਕ ਉਹ ਦੋ ਸੌ ਪੈਂਹਠ ਵੀ ਹੈਗਾ ਛੋਟਾ ਵੀ, ਉਹ ਆਰਡਰ ਤੇ ਆ ਜਾਂਦੇ ਆ।
ਦੋ ਸੌ ਦੋ ਸੌ ਪੈਂਹਠ ਉਹ ਉਹ ਬਾਕੀ ਜੇ ਜ਼ਿਆਦਾ ਛੋਟਾ ਲੈਣਾ ਫਿਰ ਆਰਡਰ ਤੇ ਆ ਜਾਂਦਾ।
ਓਕੇ ਓਕੇ, ਆਰਡਰ ਤੇ ਆ ਜਾਂਦੇ, ਠੀਕ ਹੈ ਠੀਕ।
ਯਾਨੀ ਜਿਹੜੀ ਆਪਣੀ ਮੇਨ ਲੱਗਦੇ ਆ, ਉਹ ਪੰਜਾਹ ਪਾਵਰ ਤੋਂ ਉੱਪਰ ਹੀ ਲੱਗਦੇ ਆ।
ਹਾਂਜੀ। ਅੱਛਾ, ਵੀਰ ਨੇ ਕਿਸੇ ਨੇ ਕੋਈ ਪੁਰਾਣਾ ਟਰੈਕਟਰ ਕਟਾਉਣਾ ਹੁੰਦਾ, ਉਹਦਾ ਤੁਸੀਂ ਫਿਰ ਕਿਵੇਂ ਕਰਦੇ ਹੋ?
ਉਹ ਮਾਰਕੀਟ ਤੋਂ ਰੇਟ ਲੈ ਕੇ ਮਾਰਕੀਟ ਰੇਟ ਲਾਉਂਦੇ।
ਵੀ ਮਤਲਬ ਡੀਲਰ ਤੋਂ ਰੇਟ ਲਵਾ ਲੈਣਾ ਤੇ ਆਪਾਂ ਉਸੇ ਰੇਟ ਤੇ ਆਪਾਂ ਏਜੰਸੀ 'ਚ ਕੱਟ ਲਾਂਗੇ।
ਹਾਂ, ਏਜੰਸੀ ਕੱਟ ਜਿੱਦਾਂ ਆਪਾਂ ਇੱਕ ਤੋਂ ਨਹੀਂ, ਜਿਹੜੀ ਤਿੰਨ ਚਾਰ ਜਣਿਆਂ ਤੋਂ ਆਪਾਂ ਰੇਟ ਲੈ ਲੈਂਦੇ ਹਾਂ, ਜਿਹੜਾ ਵੱਧ ਲਾਉਂਦਾ ਆਪਾਂ ਉਹਨੂੰ ਜ਼ਿਮੀਦਾਰ ਦਾ ਫਾਇਦਾ ਹੋ।
ਠੀਕ ਹੈ ਠੀਕ ਹੈ। ਵੀ ਵੀ ਜਿਹੜਾ ਵੱਧ ਲਾਉਂਦਾ ਹੋ ਦਿਖੇ ਆਪਾਂ ਨੂੰ ਵੀ ਫਾਇਦਾ ਹੋ ਜਾਵੇ ਜ਼ਿਮੀਂਦਾਰ ਦਾ। ਬਿਲਕੁਲ ਬਿਲਕੁਲ, ਠੀਕ ਹੈ ਠੀਕ ਹੈ ਜੀ। ਜਾਣੀ ਆਪਾਂ ਪੰਜਾਬ ਲੈਵਲ ਤੇ ਪੂਰਾ ਟਰੈਕਟਰ ਡੀਲ ਕਰ ਸਕਦੇ ਹਾਂ।
ਆ ਜਾਓ।
ਠੀਕ ਹੈ ਜੀ। ਤੇ ਇਹ ਆ ਬਾਈ ਛੇ ਸੌ ਪਚਵੰਜਾ, ਇਹਨਾਂ 'ਚ ਥੋੜੇ ਥੋੜੇ ਫੀਚਰਾਂ 'ਚ ਫਰਕ ਆਈ ਜਾਂਦਾ। ਜਾਣੀ ਟਾਇਰਾਂ ਬਣੀ ਤੋਂ ਐਮ ਆਰ ਐਫ ਹੁਣ ਮਹਿੰਦਰਾ ਨੇ ਪਰਮਾਨੈਂਟ ਐਮ ਆਰ ਐਫ ਚੱਲ ਰਹੀ ਜ਼ਿਆਦਾਤਰ। ਇਹ ਵੀ ਐਮ ਆਰ ਐਫ ਦੇ ਟਾਇਰਾਂ 'ਚ ਆ, ਆਹ ਵੀ ਮੂਹਰੇ ਵਾਲਾ ਅੱਜ ਚੱਲਿਆ, ਇਹ ਵੀ ਐਮ ਆਰ ਐਫ ਦੇ ਟਾਇਰਾਂ 'ਚ। ਦੇਖੋ ਕਿੱਡੇ ਕਿੱਡੇ ਟਰੈਕਟਰ ਕਿ ਮੈਂ ਇਹਦੀ ਊਂ ਵੈਸੇ ਕਮੈਨ ਦੀ ਹੱਬ ਨਾਲੋਂ ਫਰਕ ਆ ਨਾ ਇਹਦਾ।
ਕਿਵੇਂ
ਇਹ ਇਹ ਉਹ ਜਿੱਡੀ ਉਹ ਹੱਬ ਹੈ ਨਾ, ਉਹ ਮੂਹਰੇ ਵਾਲੀ ਆਪਣੀ ਕੰਬਾਈਨ ਦੀ ਉੱਡੀ ਹੱਬ ਹੈ। ਉਹ ਚੱਕਾ ਸੇਮ ਐਨੀ ਨੱਟ ਪੈਂਦੇ ਉਹਦੇ ਚ ਕੰਬਾਈਨ ਵਾਲੀ ਚ। ਜੇ ਕਿਤੇ ਆਹੀ ਡਾਇਆ ਇੱਧਰ ਹੁੰਦਾ, ਇਹੋ ਜਿਹਾ ਟਰੈਕਟਰ ਹੋਵੇ ਕੰਬਾਈਨ ਦਾ, ਇੱਧਰ ਉੱਧਰ ਜਾਂ ਮਰਜ਼ੀ ਕਰ ਲੈ ਟਾਇਰ, ਕਿ ਨਹੀਂ? ਹਾਂ, ਚਲ ਆਪਣੇ ਵਾਲੀ ਥੋੜੀ ਹਾਈਟ ਰਹਿੰਦੀ ਹੈ, ਸਤਾਰਾਂ ਦਾ ਟਾਇਰ ਵੀ ਕਿਤੇ ਛੋਟਾ ਨਹੀਂ ਹੁੰਦਾ,
ਇੰਨੀ ਲੱਗਦਾ ਉਹ ਵੀ
ਉਹ ਵੀ ਐਡਾ ਹੀ ਲੱਗਦਾ, ਇੰਨੇ ਹੀ ਭਰਮਾ ਜਿਹਾ ਲੱਗਦਾ ਕਿ ਨਹੀਂ? ਗੋਗੀ, ਇਹਦੇ ਪਰ ਬੈਠ ਕੇ ਕਿਵੇਂ ਦੀ ਫੀਲ ਆਉਂਦੀ ਹੈ?
ਠੀਕ ਆ, ਉਹੀ ਕੁਛ ਆਪਣੇ ਵਾਲਾ।
ਮਗਰਾੜ ਫੈਂਡਰ ਕਿੰਨੇ ਕੁ ਚੌੜੇ ਲੱਗਦੇ ਆ?
ਥੋੜੇ ਜਿਹੇ ਚੌੜੇ ਆ।
ਇਹਦੇ ਫੈਂਡਰ ਜ਼ਿਆਦਾ ਚੌੜੇ ਹਨ। ਹੂੰ ਬਿਲਕੁਲ। ਟਾਇਰ ਗੰਦੇ ਇਹ ਯਾਰ, ਟਾਇਰ ਦੀ ਇੱਕ ਹੈ ਮੈਨੂੰ ਐਮ ਆਰ ਐਫ ਕਤੇ ਇਦਾਂ ਲੱਗੀ ਜਾਂਦਾ ਵੀ ਇਹ ਸਾਲਾ ਧੋਣਾ ਬਹੁਤ ਔਖਾ, ਇਹ ਨਿਖਰਦਾ ਨਹੀਂ ਹੈ ਨਾ, ਇਹ
ਗੰਦਾ ਜਿਹਾ ਰਹਿੰਦਾ, ਗੰਦਾ ਜਿਹਾ ਰਹਿੰਦਾ।
ਚੱਲੂਗਾ ਨਾ ਜਦ ਕਰਕੇ ਹੀ ਚੱਲੂਗਾ, ਉਹਨਾਂ ਨੇ ਆਪੇ ਨਿਖਰਨ ਲਾ ਦੇਣਾ ਇਹ।
ਆਪੇ ਨਿਖਰ ਲਾ ਦੇਣਾ ਹਨਾ ਉਹਨੇ। ਹੂੰ ਤੇ ਉਹ ਬਈ ਉਧਰ ਹੈ,
ਜਦ ਹੁਣ ਇਹਨਾਂ ਨੇ ਜਦ ਇਹਨਾਂ ਨੇ ਹੁਣ ਬੇਲਰ ਪਰ ਲਾਉਣਾ, ਇਹ
ਇਹ ਸੇ ਬੇਲਰ 'ਤੇ ਚੱਲਣਾ ਇਹ ਹੈ।
ਬੇਲਰ 'ਤੇ ਚੱਲਣਾ ਇਹ।
ਠੀਕ ਹੈ।
ਇਹਨਾਂ ਨੇ ਕਰਚੇ ਨੇ ਰਗੜ ਰਗੜ ਕੇ ਐਨ ਕੱਢ ਦੇਣੇ। ਇਹਨਾਂ ਨੂੰ ਤਾਂ ਇੱਕ ਮੈਲ ਜੀ ਲਾਇਆ ਹੁੰਦਾ ਇਹਨਾਂ ਨੇ ਤੇਲ ਜਿਹਾ।
ਕੈਮੀਕਲ ਕੈਮੀਕਲ ਦਾ।
ਹੂੰ, ਤੇਲ ਜਿਹਾ ਲਾਇਆ ਹੁੰਦਾ, ਉਹ ਉਤਰਦਾ ਹੀ ਨਹੀਂ।
ਅੱਛਾ, ਉਹ ਉਤਰਦਾ ਨਹੀਂ ਹੈ ਉਹ। ਠੀਕ ਹੈ। ਅੱਜ ਬਾਈ ਰੌਣਕ ਮੇਲਾ ਫੁੱਲ ਹੋਇਆ ਏਜੰਸੀ ਤਕਰੀਬਨ। ਅੰਕਲ ਕਹਿੰਦੇ ਵੀ ਰੋਜ਼ ਹੀ ਇਦਾਂ ਹੁੰਦਾ, ਸਕੀਮ ਕਰਕੇ ਬਹੁਤ ਆਉਂਦੇ ਨੇ ਕਸਟਮਰ ਆਪਣੇ ਇੱਥੇ ਟਰੈਕਟਰ ਦੀ ਕੀਮਤ ਨੂੰ ਲੈ ਕੇ। ਸੋ ਇਹ ਸੀ ਭਾਈ ਅੱਜ ਦਾ ਫੰਡਾ, ਮਤਲਬ ਕਲੀਅਰ ਕਰਨਾ ਜ਼ਰੂਰੀ ਸੀ ਸਬਸਿਡੀ ਵਾਲਾ। ਇਦਾਂ ਹੀ ਫੋਨ ਚੱਲੀ ਜਾਣੇ ਸੀ ਇਹ।
ਨਵੇਂ
ਅੰਕਲ ਅੰਕਲ ਉਹੀ ਗੱਲਾਂ ਕਰਦੇ ਆ ਵੀ ਹੁਣ ਨਵੀਂ ਗੱਡੀ 'ਚ ਲੈ ਕੇ ਆਉਣਾ ਚੰਨੀ ਨੂੰ ਵਿਆਹ ਕੇ ਆਪਾਂ ਨੇ।
ਹਾਂ, ਹੁਣ ਤਾਂ ਗੱਡੀ ਵੀ ਨਵੀਂ ਹੋ ਗਈ।
ਉਹ ਗੱਡੀਆਂ ਗੱਡੀਆਂ ਤਾਂ ਦੋ ਆ।
ਚੰਨੀ ਹੁਣ ਠੀਕ ਹੈ, ਹੁਣ ਹੁਣ ਤੈਨੂੰ ਮਹਿੰਦਰਾ ਪਰੇ ਜਾਣਾ, ਗੱਡੀ 'ਚ ਲੈ ਕੇ ਆਵਾਂਗੇ ਤੈਨੂੰ ਹੁਣ।
ਠੀਕ ਹੈ।
ਸਰਹੰਦੇ ਆ, ਹੁਣੇ ਫੁੱਲ ਲਵਾ ਦਾਂਗੇ।
ਇੱਕ ਅਠਾਰ ਵੀ ਤਾਂ ਹੈਗੀ ਆ।
ਥਾਰ ਵੀ ਹੈਗੀ ਹੈ?
ਹਾਂ, ਉਹ ਵੀ ਹੈਗੀ ਆ।
ਥਾਰ ਨਹੀਂ, ਥਾਰ।
ਥਾਰ
ਆਰ ਨੂੰ ਤਾਂ ਠੰਡ ਲੱਗਦੀ ਉਹਨਾਂ ਨੂੰ।
ਆ ਖੜੀ ਆ ਦੇ ਆ।
ਇਹ ਬਈ ਚੰਨੀ ਆਇਆ, ਮੁੰਡਾ ਸੇਲਮੈਨ ਹੈ ਜੀ ਮਹਿੰਦਰਾ ਵਾਲਿਆਂ ਦੇ। ਤੋ ਸੋ ਅਸੀਂ ਇੱਥੇ ਵਧੀਆ ਹਾਸੀ ਮਜ਼ਾਕ ਚੱਲੇ।
ਟਰੈਕਟਰ ਟਰੂਟਰ ਇਹੀ ਕੱਢਦਾ ਬਾਹਰ।
ਇਹ ਟਰੈਕਟਰ ਉੱਥੋਂ ਕੱਢਦਾ, ਪਤਾ ਨਹੀਂ ਕੀ ਰੱਬ ਜਾਣੇ ਚੱਕਰ ਆ, ਇੱਥੇ ਆ ਕੇ ਰੁਕ ਜਾਂਦਾ ਹੈ, ਰੁਕ
ਕੰਧੇ ਟਪਾ ਦਿੰਦਾ।
ਰੁਕ ਜਾਂਦਾ।
ਸੜਕ ਪਰ ਨਹੀਂ ਜਾਂਦਾ, ਚੱਕਰ ਪਤਾ ਨਹੀਂ ਕੀ ਹੈ। ਚਲੋ ਵਧੀਆ ਗੱਲ ਹੈ। ਸੋ ਠੀਕ ਹੈ ਜੀ, ਓਕੇ ਓਕੇ, ਠੀਕ ਹੈ ਗੱਗੀ ਬਾਈ।
ਹਾਂ, ਠੀਕ ਹੈ।